ਪਾਇਲ ਤਹਿਸੀਲ ਦੇ ਪਿੰਡ ਕਸਬਾ ਮਲੌਦ ਦੇ ਪਿੰਡ ਬੇਰ ਕਲਾਂ ਵਿੱਚ ਬਹੁਤ ਹੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲਾ ਮੰਜ਼ਰ ਦੇਖਣ ਨੂੰ ਮਿਲਿਆ। ਦਰਅਸਲ ਇੱਕ ਬੇਹੱਦ ਗਰੀਬ ਵਿਅਕਤੀ ਹਰਪ੍ਰੀਤ ਸਿੰਘ, ਜੋ ਕਿ ਤਿੰਨ ਬੱਚਿਆਂ ਦਾ ਪਿਤਾ ਹੈ ਤੇ ਪਿਛਲੇ ਕਰੀਬ 3 ਸਾਲ ਤੋਂ ਸ਼ੁਕਰੈਨੀ ਨਾਂ ਦੀ ਬਿਮਾਰੀ ਨਾਲ ਮੰਜੇ ਤੇ ਪਿਆ ਹੈ, ਜਿਸ ਨਾਲ ਪੂਰਾ ਪਰਿਵਾਰ ਇਸ ਸਮੇਂ ਰੋਟੀ ਤੋਂ ਵੀ ਆਵਾਜ਼ਾਰ ਹੋਇਆ ਪਿਆ ਹੈ। ਆਲਮ ਇਹ ਹੈ ਕਿ ਬੱਚਿਆਂ ਦੀ ਪੜ੍ਹਾਈ ਵੀ ਅੱਧ ਵਿਚਕਾਰ ਹੀ ਛੁੱਟ ਚੁੱਕੀ ਹੈ। ਇਸ ਮੌਕੇ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਰਿਸ਼ਤੇਦਾਰਾਂ ਕੋਲੋਂ ਪਹਿਲਾਂ ਪੈਸੇ ਫੜ ਕੇ ਇਲਾਜ ਸ਼ੁਰੂ ਕਰਵਾਇਆ ਸੀ, ਪਰ ਹੁਣ ਪੈਸੇ ਨਾ ਹੋਣ ਕਰਕੇ ਹਰਪ੍ਰੀਤ ਸਿੰਘ ਦਾ ਇਲਾਜ ਬੰਦ ਹੋ ਚੁੱਕਾ ਹੈ। ਉਹਨਾਂ ਸਮੂਹ ਦਾਨੀ ਸੱਜਣਾ ਤੇ ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਤੋਂ ਮੰਗ ਕੀਤੀ ਕਿ ਹਰਪ੍ਰੀਤ ਦੇ ਇਲਾਜ ਲਈ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਉਹਨਾਂ ਦਾ ਪਰਿਵਾਰ ਵੀ ਆਪਣੇ ਘਰ ਵਿੱਚ ਪਹਿਲਾਂ ਵਾਂਗ ਹੱਸਦਾ ਖੇਡਦਾ ਰਹੇ।
ਭੈਣ ਜੀ, ਕੀ ਨਾਮ ਹੈ ਜੀ ਤੁਹਾਡਾ?
ਜੀ ਪਰਮਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਜੀ ਬੇਰ ਕਲਾਂ ਪਿੰਡ ਆ, ਲੁਧਿਆਣਾ ਜ਼ਿਲ੍ਹਾ ਲੱਗਦਾ।
ਤਹਿਸੀਲ ਕਿਹੜੀ ਹੈ ਜੀ?
ਪੈਲ ਪੈਂਦੀ ਹੈ ਜੀ।
ਕੀ ਦਿੱਕਤ ਕੀ ਆਈ ਹੈ?
ਜੀ ਇਹਨਾਂ ਤੋਂ 2 ਸਾਲਾਂ ਤੋਂ ਜੀ ਇਹ ਬਿਮਾਰ ਪਏ ਨੇ।
ਅੱਛਾ।
ਹਾਂਜੀ।
ਕੀ ਦਿੱਕਤ ਕੀ ਆਈ ਹੈ ਇਹਨਾਂ ਨੂੰ? ਕੀ ਪ੍ਰੋਬਲਮ, ਕੀ ਬਿਮਾਰੀ ਹੈ?
ਜੀ ਇਹਨਾਂ ਦੇ ਪੇਟ 'ਚ ਸਕਰੈਣੀ ਹੋਈ ਹੋਈ ਆ ਜੀ, ਜ਼ਖਮ ਹੋ ਗਏ ਜੀ, ਇਹਨਾਂ ਨੂੰ ਲੈਟਰਿੰਗ ਰਾਹੀਂ ਬਲੱਡ ਆ ਰਿਹਾ ਗਾ।
ਕੀ ਕੰਮ ਕੀ ਕਰਦੇ?
ਜੀ ਪਹਿਲਾਂ ਇਹ ਦਿਹਾੜੀ ਜੋਤਾ ਕਰਦੇ ਹੁੰਦੇ ਸੀ ਜੀ, ਹੁਣ ਤਾਂ ਜੀ 2 ਸਾਲਾਂ ਤੋਂ ਪਏ ਨੇ ਮੰਜੇ 'ਤੇ।
ਤੇ ਇਲਾਜ ਜਿਹੜਾ ਹੈਗਾ ਇਹਨਾਂ ਦਾ ਫਿਰ ਕਰਵਾ ਰਹੇ ਹੋ, ਨਹੀਂ ਕਰਵਾ ਰਹੇ, ਕਿੱਦਾਂ ਹੋ ਰਿਹਾ?
ਜੀ ਹੁਣ ਤਾਂ ਇਲਾਜ ਜੀ ਪੈਸਾ ਨਹੀਂ ਹੈਗਾ, ਕੋਈ ਇਲਾਜ ਨਹੀਂ ਇਹਦਾ ਚੱਲ ਰਿਹਾ ਜੀ, ਐਂ ਪਏ ਨੇ ਮੰਜੇ 'ਤੇ।
ਪਹਿਲਾਂ ਜਿਹੜਾ ਇਲਾਜ ਕਰਾਇਆ ਉਹ ਕਿੱਦਾਂ ਕਰਵਾਇਆ?
ਜੀ ਉਹ ਰਿਸ਼ਤੇਦਾਰਾਂ ਨੇ ਮਦਦ ਕਰੀ ਆ ਜੀ, ਹੁਣ ਤੁਹਾਨੂੰ ਪਤਾ ਹੀ ਆ ਜੀ, ਇੱਕ ਵਾਰੀ ਕਰਦੇ ਨੇ, ਮੁੜ ਕੇ ਅਗਲਾ ਕਿਹੜਾ ਕਰਦਾ ਮਦਦ।
ਕਿੰਨੇ ਬੱਚੇ ਨੇ?
ਜੀ ਬੱਚੇ ਮੇਰੇ ਤਿੰਨ ਨੇ ਜੀ।
ਕਿੰਨੇ ਕਿੰਨੇ ਸਾਲਾਂ ਦੇ?
ਜੀ ਕੁੜੀ ਮੇਰੀ 11ਵੇਂ ਸਾਲ 'ਚ ਆ, ਇੱਕ ਮੁੰਡਾ ਮੇਰਾ 8ਵੇਂ ਸਾਲ 'ਚ ਆ ਜੀ, ਇੱਕ 6ਵੇਂ ਸਾਲ 'ਚ ਆ।
ਬੱਚੇ ਜਦੋਂ ਪਾਪਾ ਨੂੰ ਦੇਖਦੇ ਨੇ ਆ ਕੇ, ਕੀ ਕਹਿੰਦੇ ਨੇ ਵੀ ਪਾਪਾ ਕਿਉਂ ਪਏ ਨੇ, ਕੀ ਮਨ 'ਚ ਆਉਂਦਾ?
ਜੀ ਬੱਚੇ ਤਾਂ ਜੀ ਹੁਣ ਖਾਣ ਨੂੰ ਮੰਗ ਰਹੇ ਨੇ, ਬੱਚਿਆਂ ਨੂੰ ਕੀ ਪਤਾ ਗਾ ਜੀ ਵੀ ਇਹ ਕਮਾ ਸਕਦੇ ਨੇ ਕਿ ਨਹੀਂ ਕਮਾ ਸਕਦੇ। ਬੱਚੇ ਤਾਂ ਜੀ ਹੁਣ ਤੁਹਾਨੂੰ ਪਤਾ ਹੀ ਆ, ਬੇਸੂਝ ਨੇ ਜੀ।
ਹੁਣ ਤੁਸੀਂ ਕੀ ਮਦਦ ਕੀ ਚਾਹੁੰਦੇ ਹੋ? ਜਿਵੇਂ ਇਹ ਕਮਾਉਣ ਵਾਲੇ ਦੱਸਦੇ ਸੀ ਇਹੀ ਨੇ, ਕੀ ਮਦਦ ਕੀ ਚਾਹੁੰਦੇ ਹੋ?
ਜੀ ਅਸੀਂ ਇਹ ਮਦਦ ਮੰਗਦੇ ਹਾਂ ਵੀ ਇਹਨਾਂ ਦਾ ਇਲਾਜ ਹੋ ਜਾਵੇ ਜੀ। ਅਸੀਂ ਐ ਨਹੀਂ ਚਾਹੁੰਦੇ ਹੈਗੇ ਵੀ ਸਾਨੂੰ ਪੈਸਾ ਮਿਲੇ, ਸਾਨੂੰ ਐਂ ਆ ਜੀ ਇਹਨਾਂ ਦੀ ਬਸ ਇਲਾਜ ਹੋਵੇ, ਦਵਾਈ ਬੂਟੀ ਚੱਲੇ ਇਹਨਾਂ ਦੀ।
ਹੋਰ ਕੌਣ ਆ? ਮਾਤਾ ਜੀ ਨੇ?
ਹਾਂਜੀ ਹਾਂਜੀ, ਮੰਮੀ ਨੇ ਸਾਡੇ।
ਮੰਮੀ ਜਦੋਂ ਦੇਖਦੇ ਨੇ ਆਪਣੇ ਪੁੱਤ ਨੂੰ ਇੱਦਾਂ ਪਏ ਨੂੰ, ਮਨ ਭਰ ਆਉਂਦਾ ਉਹਨਾਂ ਦਾ?
ਹਾਂਜੀ ਹਾਂਜੀ। ਮੰਮੀ ਨਹੀਂ ਜੀ ਇੰਨੀ ਹੈਗੀ ਵੀ ਹਿੰਮਤ, ਮੰਮੀ ਕਮਾ ਕੇ ਖਵਾ ਦੇਣਗੇ ਜੀ, ਇਹ ਤਾਂ ਆਪ ਹੀ ਬਜ਼ੁਰਗ ਨੇ ਜੀ।
ਕਿੰਨਾ ਕੁ ਹੁਣ ਖਰਚ ਆਉਂਦਾ ਇਲਾਜ ਦਾ, ਕਿੰਨਾ ਕੁ ਮਹਿੰਗਾ ਇਲਾਜ ਹੈ?
ਜੀ, ਇਲਾਜ ਤਾਂ ਹਜੇ ਡਾਕਟਰ ਕਹਿੰਦਾ ਵੀ ਕਾਫੀ ਟਾਈਮ ਤੱਕ, 3 ਸਾਲਾਂ ਤੱਕ ਇਹਨਾਂ ਦਾ ਚੱਲੂਗਾ ਇਲਾਜ ਜੀ। ਦਵਾਈ ਬਹੁਤ ਜ਼ਿਆਦਾ ਮਹਿੰਗੀ ਆ।
ਯਾਨੀ ਜੇ ਦਵਾਈ ਚੱਲਦੀ ਰਹੇ ਤਾਂ ਠੀਕ ਹੋ ਸਕਦਾ?
ਹਾਂਜੀ ਹਾਂਜੀ, ਬਸ ਸਾਨੂੰ ਐਂ ਹੀ ਆ ਜੀ ਵੀ ਇਹਨਾਂ ਦੀ ਦਵਾਈ ਚੱਲਦੀ ਰਹੇ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮਨਜੀਤ ਆ ਵੀਰ ਜੀ।
ਤੇ ਤੁਹਾਡੇ ਕੀ ਲੱਗਦੇ ਨੇ?
ਪੁੱਤਰ ਨੇ ਮੇਰੇ।
ਕਿੰਨੇ ਕੁ ਸਮੇਂ ਤੋਂ ਬਿਮਾਰ ਚੱਲਦੇ?
3 ਸਾਲ ਦਾ ਗੇੜ ਹੋਣ ਵਾਲਾ ਹੀ ਆ। ਬਹੁਤ ਔਖਾ ਇਲਾਜ ਕਰਾਇਆ ਸੀ ਰਿਸ਼ਤੇਦਾਰਾਂ ਨੂੰ ਵਿੱਚ ਵੜ ਕੇ। ਹੁਣ ਅਸੀਂ ਇਹ ਮਦਦ ਚਾਹੁੰਦੇ ਹਾਂ ਵੀ ਇਹਨੂੰ ਆਰਾਮ ਹੋਣਾ ਚਾਹੀਦਾ।
ਕਮਾਉਣ ਵਾਲਾ ਇਹੀ ਹੈ?
ਇਹੀ ਸੀਗਾ। ਘਰੋਂ ਨਿਆਣੇ ਵੀ ਭੁੱਖੇ ਪੈਂਦੇ।
ਇੱਕ ਪੁੱਤ ਜਦੋਂ ਮੰਜੇ ਤੇ ਪਿਆ ਹੁੰਦਾ, ਮਾਂ ਨੂੰ ਦੇਖਣਾ।
ਮਾਂ ਪਿਓ ਦੀ ਜਾਨ ਜਾਨ ਨਹੀਂ ਨਿਕਲਦੀ ਹੈ ਜੀ। ਬਹੁਤ ਔਖਾ ਹੋਇਆ ਪਿਆ। ਭੋਰਾ ਭੋਰਾ ਪਾਲ ਤਾਂ ਲਏ ਸੀਗੇ, ਹੁਣ ਔਖੇ ਨੇ ਇਹਨਾਂ ਦੀ ਕਬੀਲਦਾਰੀ ਸਾਂਭਣੀ।
ਸੋਚਿਆ ਸੀ ਵੀ ਵੱਡਾ ਹੋ ਕੇ ਮੇਰਾ ਸਹਾਰਾ ਬਣ,
ਹਾਂ, ਹੁਣ ਆਪੇ ਪਏ ਨੇ, ਮੈਨੂੰ ਕੀ ਸਹਾਰਾ ਦੇ ਰਹੇ ਨੇ।
ਪਰ ਹੁਣ।
ਮੈਂ ਵੀ ਨਹੀਂ ਕੁਛ ਕਰਕੇ ਦੇਣ ਜੋਗੀ ਹੈਗੀ, ਮੈਂ ਵੀ ਇਹਨਾਂ ਦੇ ਹੱਥਾਂ ਵੱਲ ਝਾਕਦੀ ਸੀ। ਬਸ ਇਹੀ ਚਾਹੁੰਦੇ ਹਾਂ ਵੀ ਇਹ ਠੀਕ ਠਾਕ ਹੋ ਜਾਵੇ, ਆਪਦੇ ਬੱਚਿਆਂ ਨੂੰ ਰੋਟੀ ਖਵਾਉਣ ਜੋਗਾ ਹੋ ਜਾਵੇ, ਅਸੀਂ ਇਹੀ ਚਾਹੁੰਦੇ ਹਾਂ ਬਸ। ਬਹੁਤ ਚ ਐਂ ਵੀ ਆ ਵੀਰ, ਕਦੇ 2500 ਦੀ ਵੀ ਦਵਾਈ ਆਉਂਦੀ ਆ, ਕਦੇ 3000 ਦੀ ਵੀ ਆਉਂਦੀ ਆ, ਕਿਤੇ 4 ਦੀ ਵੀ ਆਉਂਦੀ ਆ, ਇੱਕਣ ਆਉਂਦੀ ਆ ਦਵਾਈ। ਕਿਹੜਾ ਆਪਦੇ ਪੱਲਿਓਂ ਵੀ ਅਸੀਂ ਉਹ ਕਰਾਂਗੇ, ਇੰਨੀ ਕਿੰਨੀ ਕੁ ਮਿਹਨਤ ਕਰਕੇ ਅਸੀਂ ਦੇ ਕਰ ਸਕਦੇ ਹਾਂ ਇਹਦਾ ਇਲਾਜ। ਮਦਦ ਕਰਦੇ ਬੱਚਿਆਂ ਦਾ ਕਰ ਦੇਣ, ਇਹਨਾਂ ਦਾ ਇਲਾਜ ਕਰ ਦੇਣ, ਬਸ ਅਸੀਂ ਇਹੀ ਚਾਹੁੰਦੇ ਹਾਂ ਵੀ ਇਹ ਠੀਕ ਠਾਕ ਹੋ ਕੇ ਆਪਦੇ ਬੱਚਿਆਂ 'ਚ ਬੈਠ ਜਾਵੇ। ਦਾਣਾ ਪਾਣੀ ਆ ਜਿਹਾ ਜਿਹਾ ਉਹਨਾਂ ਨੇ ਦੇਣਾ ਹੋਊਗਾ, ਬੱਚਿਆਂ ਨੂੰ ਆਪਦਾ ਖਵਾਉਣ ਨੂੰ ਦੇ ਦੇਣ, ਇਹਦਾ ਇਲਾਜ ਪੱਕਾ ਹੋ ਜਾਵੇ, ਆਪਾਂ ਇਹੀ ਚਾਹੁੰਦੇ ਹਾਂ।